ਜੇ ਕਿਤੇ ਆਏ ਗਏ ਤਾਂ ਲੈ ਜਿਆ ਤੋੜ ਕੇ ਆਪੇ ਹੀ।
ਮੈਂ ਤੁਹਾਨੂੰ ਦੱਸਾਂ, ਦੇਖੋ ਕਿੱਦਾਂ ਨਸੀਬਾਂ ਦੇ ਵਿੱਚ ਕੋਈ ਚੀਜ਼ ਹੁੰਦੀ, ਕਿਹਨੂੰ ਮਿਲਣਾ ਹੁੰਦਾ। ਮੈਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ। ਇੱਕ ਖੇਤਾਂ 'ਚ ਤੁਸੀਂ ਕੰਮ ਕਰਨ ਲੱਗੇ ਆ, ਦੂਜਾ ਤੁਸੀਂ ਮਨੋਂ ਖੁਸ਼ ਆ। ਜਿਹੜੀ ਤੁਸੀਂ ਗੱਲ ਕਹੀ ਨਾ, ਨਿਆਣੇ ਬੁਲਾਉਂਦੇ ਹੀ ਨਹੀਂ ਬਜ਼ੁਰਗਾਂ ਨੂੰ ਜ਼ਿਆਦਾਤਰ, ਘਰੇ ਹੀ ਬੈਠੇ ਰਹਿੰਦੇ ਬਜ਼ੁਰਗ ਜਾਂ ਬਾਹਰ ਬੈਠੇ ਰਹੋਗੇ।
ਇਹ ਮੈਂ ਤੁਹਾਨੂੰ ਦੱਸਾਂ, ਇਹ ਇਹ ਬਜ਼ੁਰਗਾਂ ਦੀ ਬਜ਼ੁਰਗਾਂ ਦੀ ਖੁਰਾਕ ਆ।
ਧੰਨਵਾਦ ਤੁਹਾਡਾ ਬਹੁਤ ਬਹੁਤ, ਸ਼ੱਕਰ ਮਿਲ ਗਈ ਆ, ਗੁੜ ਕਹਿੰਦੇ ਕੱਲ ਨੂੰ ਕੱਢਣਾ ਆ। ਮੈਂ ਅੱਜ ਨਿਕਲਿਆ ਤੇ ਇਸ ਕਰਕੇ ਸੀ, ਕਈ ਬਜ਼ੁਰਗ ਨਾ ਇਦਾਂ ਆਪਣੇ ਪਿੰਡਾਂ ਦੇ ਬਾਹਰ ਬੈਂਚਾਂ ਤੇ ਬੈਠੇ ਰਹਿੰਦੇ ਚੁੱਪਚਾਪ, ਤੇ ਮੈਂ ਮੈਂ ਸੋਚਿਆ ਵੀ ਚੱਲ ਉਹਨਾਂ ਨਾਲ ਗੱਲਬਾਤ ਕਰਦੇ ਆ ਬਜ਼ੁਰਗਾਂ ਨਾਲ। ਪੈਰੀ ਪੈਨੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚੰਗਾ ਬਾਬਾ ਜੀ।
ਬਸ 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 ਹੋ ਗਿਆ।
ਨਾ ਨਾ ਬਸ ਕਿਉਂ, ਲੈ ਦੱਸੋ ਲੈ, ਇਹ ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਦੇ ਪੈਰਾਂ 'ਚੋਂ ਹੀ ਮਿਲਦਾ ਸਭ ਕੁਝ ਜੀ, ਮੱਥਾ ਟੇਕ ਕੇ। ਇਹ ਤੁਹਾਡੀ ਉਮਰ ਦਾ ਰਾਜ ਵੀ ਇਹੀ ਆ, ਐਡੀ ਉਮਰ 'ਚ ਤੁਸੀਂ ਕੰਮ ਕਰਦੇ ਆ ਨਾ, ਜੇ ਇਹੀ ਉਮਰ 'ਚ ਟੈਨਸ਼ਨਾਂ ਪਈਆਂ ਹੁਣ ਬੰਦਾ ਮੰਜੇ ਤੇ ਪੈ ਜਾਂਦਾ।
ਇਹ ਸਾਗ ਖਾਣਾ ਤੁਹਾਨੂੰ ਵੱਢ ਦਿੰਦੇ ਆ।
ਇੱਥੇ ਵੱਢਣੇ
ਮੈਂ ਕਹਿੰਦਾ ਸਾਗ ਤੁਹਾਨੂੰ ਤੋੜ ਦੇਣਾ ਥੋੜ੍ਹਾ ਜਿਹਾ।
ਸਾਗ
ਆਹ ਆਹ ਗੰਦਲਾਂ ਬਣ ਗਈਆਂ ਆ ਨਾ।
ਹਾਂ ਬਣ ਗਈਆਂ ਗੰਦਲਾਂ।
ਗੰਦਲਾਂ ਹੀ ਆ। ਹਾਂ,
ਲਓ ਜੀ, ਨੂੰ ਜਾਂਦੀ ਰੋਡ, ਮੈਂ ਜਾਣਾ ਇੱਧਰ ਨੂੰ ਦਰਗਾਹ ਹੇੜੀ ਵੱਲ ਨੂੰ, ਸਿੱਧਾ ਹੀ ਆ।
ਕਿੱਥੇ ਜਾਣਾ ਤੂੰ? ਸਿੱਧਾ ਨਿਕਲ ਜਾ। ਹਾਂ, ਗਾਂਹ ਜਾ ਕੇ ਇੱਦਾਂ ਕੱਟ ਮਾਰ ਕੇ ਗੁੱਜਰਾਂ ਸਿੱਧੀ ਦਰਗਾਹ ਨਿਕਲ ਜਾਣੀ, ਵੱਡੀ ਚੌੜੀ ਸੜਕ ਆਉਣੀ।
ਆਹੋ ਚੌੜੀ ਉਧਰ ਨੂੰ ਜਾਣਾ, ਟਾਂਡੇ ਵੱਲ ਨੂੰ ਜਾਣਾ ਮੈਂ ਤਾਂ। ਚਲੋ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਲੱਗੇ ਕੰਮ ਕਰਨ, ਤੁਹਾਨੂੰ ਦੇਖ ਕੇ ਹੀ ਆਇਆ।
ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਪਛਾਣਿਆ ਨਹੀਂ ਕਾਕਾ।
ਪਛਾਣਨਾ ਵੀ ਤੁਸੀਂ ਕਿੱਦਾਂ ਮੈਨੂੰ, ਮੈਂ ਤਾਂ ਟਾਂਡੇ ਤੋਂ ਆਇਆ, ਜਾਜੇ ਪਿੰਡ ਤੋਂ।
ਅੱਛਾ, ਤੇ
ਮੈਂ ਤਾਂ ਤੁਹਾਨੂੰ ਦੇਖ ਕੇ ਰੁਕਿਆ ਵੀ ਤੁਸੀਂ ਆਹ ਸਾਗ ਵੱਢ ਰਹੇ ਆ।
ਇਹ ਅਸੀਂ ਪੱਠੇ ਵੱਢਣੇ ਆ।
ਨਹੀਂ ਪੱਠੇ, ਇਹ ਸਾਗ ਖਾਣਾ ਤੁਹਾਨੂੰ ਵੱਢ ਦਿੰਦੇ ਆ।
ਨਹੀਂ ਨਹੀਂ, ਸਾਗ ਕਿੱਥੇ ਖਾਣਾ, ਕੋਈ ਨਹੀਂ। ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ ਸੀਗਾ।
ਹੁਕਮ ਕਰੋ।
ਮੈਂ ਤੁਹਾਨੂੰ ਦੇਖਿਆ ਹੁਣ ਇੱਥੇ ਤੁਸੀਂ ਮਤਲਬ ਕਿ ਪੱਠੇ ਵੱਢ ਰਹੇ ਆ, ਤੁਹਾਡੀ ਉਮਰ ਕਿੰਨੀ ਆ?
ਮੇਰਾ ਛੱਤੀ ਦਾ ਜਨਮ ਹੈ ਜੀ, ਛੱਤੀ ਦਾ।
ਹਾਂਜੀ, ਛੱਤੀ ਦਾ?
ਹਾਂਜੀ
ਬੱਲੇ ਬੱਲੇ, ਸਤਾਸੀ ਸਾਲ ਉਮਰ ਆ ਤੁਹਾਡੀ।
ਹਾਂਜੀ।
ਅੱਛਾ ਜੀ, ਤੇ ਤੁਸੀਂ ਫਿੱਟ ਫਾਟ ਆ, ਦੇਖ ਲਓ। ਮੈਂ ਤਾਈਓ ਤੁਹਾਡੀ ਵੀ, ਤੁਹਾਡੀ ਕਿੰਨੀ ਜੀ ਉਮਰ?
ਇਹ ਵੀ ਨਾਲ ਐਵੇਂ ਅੱਗੇ ਪਿੱਛੇ ਹੋਊਗਾ ਹੋਰ
ਇਹਦੀ ਵੀ ਹੋਊਗਾ ਸਾਲ ਖੰਡ ਘੱਟ ਹੋਊ। ਮੇਰੇ
ਫਿਰ ਤੁਸੀਂ ਜਿੱਦਾਂ ਕੰਮ ਕਰਦੇ ਆ, ਹੋਰ ਨਹੀਂ ਕੋਈ ਘਰ ਹੈ ਨਹੀਂ ਕੋਈ ਹੋਰ ਪੱਠੇ ਵੱਢਣ ਨੂੰ?
ਨਹੀਂ ਬਹੁਤੀ
ਗੱਲ ਆ, ਮਹਾਰਾਜ ਦੀ ਕਿਰਪਾ।
ਇੱਕ ਮੋਹ ਪ੍ਰੇਮ ਖਤਮ ਨਹੀਂ ਹੋ ਗਿਆ ਜੀ?
ਬਿਲਕੁਲ ਬਿਲਕੁਲ, ਨਾ ਨਾ,
ਪਹਿਲਾਂ ਉਹਨੇ ਪੁੱਤ ਪੜਾਏ ਹੋਸਟਲਾਂ ਦੇ ਵਿੱਚ,
ਜਿੱਦਾਂ ਦਾ ਪਰਿਵਾਰਾਂ 'ਚ ਮੋਹ ਪ੍ਰੇਮ ਹੁੰਦਾ ਸੀ, ਇਕੱਠੇ ਮਿਲਣ ਗਿਲਣ।
ਹਾਂ, ਉਹ ਹੁਣ ਅਸੀਂ ਆਪਣੇ ਪਿੰਡ ਵੀ ਦੇਖਦੇ ਹਾਂ ਕਈ ਵਾਰੀ ਸ਼ਾਮ ਨੂੰ ਨਿਕਲੇ ਨਾ, ਕੋਈ ਉੱਥੇ ਬੈਠਾ ਧੂਣੀ ਲਾ ਕੇ, ਕੋਈ ਉੱਥੇ ਦੋ ਬੰਦੇ ਬੈਠੇ ਆ।
ਹਾਂ ਹਾਂ,
ਹੁਣ ਕੋਈ
ਹੁਣ ਹੈ ਨਹੀਂ, ਹੁਣ ਕਿਸੇ ਕੋਲ ਨਾ, ਹੁਣ ਦੇ ਵੀ ਉਹ ਆਪਣੇ ਅੰਦਰ ਟੀ ਵੀ ਲਾ ਕੇ ਬੈਠਾ, ਬਾਹਰ ਨਹੀਂ।
ਦੀਦਾ ਨਹੀਂ ਛੇ ਵਜੇ ਨਹੀਂ ਕੋਈ ਬਾਹਰ ਦੀਦਾ।
ਆਪਣੇ ਪਿੰਡ ਦੇ ਚੱਕਰ ਲਾ ਕੇ ਸੱਤ ਵਜੇ ਕੋਈ ਬੰਦਾ ਨਹੀਂ ਮਿਲਦਾ।
ਹਾਂ, ਨਹੀਂ ਮਿਲਦੇ, ਨਹੀਂ ਮਿਲਦੇ।
ਅੱਗੇ ਇੱਕ ਦੂਜੇ ਕੋਲ ਜਾ ਕੇ ਗੱਪਾਂ ਮਾਰ ਲੈਣਾ, ਕੋਈ ਦੁੱਖ ਸੁੱਖ ਦੀ ਕਰਨੀ।
ਹੋਰ ਆਪਾਂ ਮੇਰੀ ਉਮਰ ਚਾਲ।
ਕਿੱਦਾਂ ਬਈ ਆ ਕੇ ਕਿੱਦਾਂ ਬਈ ਕਣਕ ਬੀਜੀ ਆ?
ਹਾਂਜੀ,
ਨਹੀਂ, ਅਜੇ ਤਾਂ ਬੀਜੀ ਨਹੀਂ, ਸ਼ਾਇਦ ਵਾਹੁਣੀ ਆ ਥੋੜ੍ਹਾ ਹੈਂ।
ਹਾਂ,
ਅਤੇ ਇੱਦਾਂ ਦੀਆਂ ਗੱਲਾਂ ਕਰਨੀਆਂ, ਇੱਕ ਦੂਜੇ ਨੂੰ ਲੈਣੀਆਂ ਗੱਲਾਂ। ਹੁਣ ਚੱਲ ਫਿਰ ਚੱਲੀਏ ਘਰ ਨੂੰ, ਚਾਹ ਦਾ ਕੱਪ ਦੁੱਧ ਦਾ।
ਨਹੀਂ ਨਹੀਂ ਬਸ ਮੈਂ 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 ਇਦਾਂ ਹੀ ਨਿਕਲਿਆ ਸੀ ਬਜ਼ੁਰਗਾਂ ਨੂੰ ਮਿਲਣ। ਬਹੁਤ ਬਹੁਤ ਤੁਹਾਡਾ ਧੰਨਵਾਦ,
ਅੱਛਾ,
ਇਹ
ਪੈਰੀ ਪੈਨੇ ਤੁਹਾਡੇ,
ਹੋਰ ਬਸ ਨਹੀਂ ਇਹ ਬਾਤ ਹੈ।
ਪਿੰਡ ਤੁਹਾਡਾ ਕਿਹੜਾ?
ਤੁਹਾਡਾ ਆਸ਼ੀਰਵਾਦ। ਹਾਂਜੀ ਹਾਂਜੀ, ਮੈਂ ਜਾਜੇ ਪਿੰਡ ਤੋਂ ਦੱਸਿਆ ਨਾ ਤੁਹਾਨੂੰ, ਜਾਜੇ ਤੋਂ, ਜਾਜੇ ਤੋਂ।
ਅੱਛਾ ਅੱਛਾ ਅੱਛਾ।
ਹਾਂਜੀ, ਇਹ ਇਹ ਵੀਡੀਓ ਬਣਦੀ, ਵੀਡੀਓ ਵਿੱਚੋਂ ਕੋਈ ਕੰਮ ਦੀ ਗੱਲ ਹੋਈ ਲੋਕਾਂ ਨੂੰ ਦੱਸਣੀ ਆ, ਗਲਤ ਗੱਲ ਨਹੀਂ ਦੱਸਣੀ ਕੋਈ।
ਖਿੱਚ ਰਹੇ। ਅੱਛਾ,
ਤਾਂਹੀਓ ਮੈਂ ਤੁਹਾਨੂੰ ਕੁਛ ਕੁਛ ਕੁਐਸਚਨ ਪੁੱਛ ਰਿਹਾ ਸੀ ਨਾ। ਹਾਂ, ਮੈਂ ਸ਼ੌਂਕ ਆ, ਸ਼ੌਂਕੀਆ ਤੌਰ ਤੇ, ਸ਼ੌਂਕੀਆ ਤੌਰ ਤੇ ਲੱਗਾ ਰਹਿੰਦਾ ਆ। ਮੈਂ ਤੁਹਾਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਕਿ ਵੀ ਕੰਮ ਕਰਦੇ ਆ।
ਮੈਂ ਕਹਿੰਦਾ ਸਾਗ ਤੁਹਾਨੂੰ ਤੋੜ ਦੇਣਾ ਥੋੜ੍ਹਾ ਜਿਹਾ,
ਸਾਗ ਮੈਂ ਪੁੱਛ ਮੈਂ ਪੁੱਛ ਲੈਣਾ ਘਰਦਿਆਂ ਨੂੰ।
ਪਤਾ ਕਰ ਲਓ ਕਿਆ ਪੱਤੇ ਦਾ ਹੀ ਆ, ਸਰ੍ਹੋਂ ਦਾ।
ਆ ਪੱਤੇ ਦਾ ਹੀ ਲੈ ਆਓ, ਕਹਿੰਦੇ ਜੀ ਲੈ ਆਓ।
ਅੱਛਾ, ਇੱਦਾਂ ਕਰ, ਉਹ ਚੱਕੀ ਵਾਲੇ ਕੋਲ ਲਿਫਾਫਾ ਦੇ ਕੋਲ ਹੈਗਾ,
ਤੁਸੀਂ ਆਪੋ ਲਿਆਓ।
ਨਹੀਂ, ਰੁਕੋ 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 ਰੁਕੋ, ਲੈ ਮੇਰੇ ਕੋਲ ਹੈਗਾ ਉਹ ਝੋਲਾ ਹੈਗਾ ਮੇਰੇ ਤੋਂ, ਲਓ
ਜਾਂ ਤੋੜ ਕੇ ਲਿਆ।
ਮੈਂ ਆਉਣਾ ਅੰਦਰ।
ਐਸੀ ਮੋਹਰ ਹੁੰਦੀ ਆ।
ਇੱਧਰ ਹੀ ਆਵਾਂ ਤੁਹਾਡੇ ਕੋਲ?
ਨਹੀਂ, ਹੁਣ ਆਪੇ ਤੋੜਨਾ, ਤੁਸੀਂ ਬਹਿ ਜਾਓ,
ਅੱਛਾ, ਫਿਰ ਇੱਧਰ ਆਏ, ਇੱਧਰ ਹੀ ਹੁੰਨਾ ਖੜਾ ਮੈਂ। ਆਹੋ,
ਟੈਨਸ਼ਨ ਕੋਈ ਨਹੀਂ।
ਬਹੁਤ ਸੋਹਣਾ ਜੀ। ਇਹ ਤਾਂ ਇਹ ਤੁਹਾਡੀ ਉਮਰ ਦਾ ਰਾਜ ਵੀ ਇਹੀ ਆ।
ਬਹੁਤ ਸ਼ੁਕਰੀਆ ਸਾਡਾ,
ਐਡੀ ਉਮਰ 'ਚ ਤੁਸੀਂ ਕੰਮ ਕਰਦੇ ਆ ਨਾ, ਜੇ ਇਹੀ ਉਮਰ 'ਚ ਟੈਨਸ਼ਨਾਂ ਪਈਆਂ ਹੁਣ ਬੰਦਾ ਮੰਜੇ ਤੇ ਪੈ ਜਾਂਦਾ।
ਨਾ ਨਾ ਸਾਨੂੰ ਕੋਈ ਟੈਨਸ਼ਨ
ਹਾਂ, ਇਹ ਇੱਕ ਬਹੁਤ ਵੱਡੀ, ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਜਿਹੜੇ ਮੇਰੇ ਨਾਲ ਜੁੜੇ ਹੋ ਬੰਦੇ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਦੇਖੋ ਇਸ ਉਮਰ 'ਚ ਕੰਮ ਕਰ ਰਹੇ ਆ, ਬਿਲਕੁਲ ਹੈਲਦੀ ਆ। ਉਹਦਾ ਕਾਰਨ ਇਹ ਆ ਵੀ ਕੋਈ ਟੈਨਸ਼ਨ ਨਹੀਂ। ਠੀਕ ਜੀ, ਹਾਂ ਬਸ ਸਾਰੇ ਖੁਸ਼।
ਨਾ, ਸਾਨੂੰ ਕੋਈ ਟੈਨਸ਼ਨ ਨਹੀਂ। ਬੜਾ ਸ਼ੁਕਰੀਆ, ਬਹੁਤ ਸ਼ੁਕਰੀਆ।
ਹਾਂਜੀ, ਬਹੁਤ ਬਹੁਤ ਬਸ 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 ਬਹੁਤ ਸੋਹਣੀ ਗੱਲ ਆ ਜੀ। ਮਾਤਾ ਜੀ ਆਵਾਂ ਅੱਗੇ?
ਆ ਜਾਣਾ ਮੈਂ ਆਪੇ, ਰਹਿਣ ਦਿਓ ਤੁਸੀਂ।
ਅੱਛਾ ਲੈ ਵੀ ਮਾਤਾ ਜੀ ਪੂਰੇ ਹਿੰਮਤੀ ਆ
ਇੱਦਾਂ ਕਰਿਓ, ਪਾਲਕ ਲੈ ਲਿਆਓ,
ਸਾਡੇ। ਹਾਂਜੀ ਹਾਂਜੀ, ਪਾਲਕ ਲੈ ਲੈਣੀ। ਹਾਂਜੀ,
ਟੀ ਵੀ ਜਾਵਾਂਗੇ ਅਸੀਂ।
ਮੈਂ ਕਿਸੇ ਤਰੀਕੇ ਨਾਲ ਛੋਟੀ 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 ਕੰਮ ਦੀਆਂ ਗੱਲਾਂ ਨਾ ਜਿਹੜੀਆਂ ਤੁਸੀਂ ਸੋਹਣੀਆਂ ਦੱਸੀਆਂ, ਜਿੱਦਾਂ ਆਹ ਬਜ਼ੁਰਗਾਂ ਬਾਰੇ ਗੱਲ ਦੱਸੀ ਨਾ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਬੁਲਾਉਂਦੇ ਰਹਿਣਾ ਚਾਹੀਦਾ। ਮੈਂ ਅੱਜ ਨਿਕਲਿਆ ਤੇ ਇਸ ਕਰਕੇ ਸੀ, ਕਈ ਬਜ਼ੁਰਗ ਨਾ ਇੱਦਾਂ ਆਪਣੇ ਪਿੰਡਾਂ ਦੇ ਬਾਹਰ ਬੈਂਚਾਂ ਤੇ ਬੈਠੇ ਰਹਿੰਦੇ ਚੁੱਪਚਾਪ, ਤੇ ਮੈਂ ਮੈਂ ਸੋਚਿਆ ਵੀ ਚੱਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਬਜ਼ੁਰਗਾਂ ਨਾਲ, ਕਿਉਂਕਿ ਉਹਨਾਂ ਨਾਲ ਗੱਲ ਕਰਨ ਨੂੰ ਹੈ ਹੀ ਨਹੀਂ ਕੋਈ ਵੀ। ਬਹੁਤਿਆਂ ਨਾਲ ਮੈਂ ਦੇਖਿਆ, ਜਿਹੜੀ ਤੁਸੀਂ ਗੱਲ ਕਹੀ ਨਾ, ਨਿਆਣੇ ਬੁਲਾਉਂਦੇ ਹੀ ਨਹੀਂ ਬਜ਼ੁਰਗਾਂ ਨੂੰ ਜ਼ਿਆਦਾਤਰ, ਘਰੇ ਹੀ ਬੈਠੇ ਰਹਿੰਦੇ ਬਜ਼ੁਰਗ ਜਾਂ ਬਾਹਰ ਬੈਠੇ ਰਹੋਗੇ।
ਇਹ ਮੈਂ ਤੁਹਾਨੂੰ ਦੱਸਾਂ, ਇਹ ਇਹ ਬਜ਼ੁਰਗਾਂ ਦੀ ਬਜ਼ੁਰਗਾਂ ਦੀ ਖੁਰਾਕ ਆ। ਖੁਰਾਕ ਦਾ ਮਤਲਬ ਹੈ ਵੀ ਉਹਨਾਂ ਮਨ ਖੁਸ਼ ਹੋ ਜਾਂਦਾ, ਹਾਂ ਪੁੱਛ ਲਊਂਗਾ।
ਹੂੰ
ਪਰ ਸਾਡੇ ਤਾਂ ਇਹ ਮਰਜ਼ ਨਹੀਂ।
ਮੈਂ ਉਹੀ ਕਹਿੰਦਾ, ਚਲੋ ਬਹੁਤ ਸੋਹਣਾ, ਜਿੱਦਾਂ ਤੁਹਾਡੇ ਤੁਹਾਡੇ ਇੱਦਾਂ ਮਿਹਰ ਆ, ਬਹੁਤ ਸੋਹਣੀ ਗੱਲ ਆ ਇਹ, ਤੁਸੀਂ ਬਹੁਤ ਵਧੀਆ ਗੱਲ ਕਹੀ ਇਹ।
ਮੈਂ ਕਿਹਾ ਹਾਂ,
ਇਦਾਂ ਦੀਆਂ ਪਤੇ ਦੀਆਂ ਗੱਲਾਂ ਲਈ ਤਾਂ ਮੈਂ ਨਿਕਲਦਾ ਆ ਕਿ ਮੈਨੂੰ ਇਦਾਂ ਦੀਆਂ ਕੋਈ ਪਤੇ ਦੀਆਂ ਗੱਲਾਂ ਲੱਭਣ, ਸਾਨੂੰ ਵੀ ਅਕਲ ਆਵੇ, ਅੱਗੇ ਸੁਣਨ ਵਾਲੇ ਨੂੰ ਵੀ ਪਤਾ ਲੱਗੇ ਵੀ ਆਪਾਂ ਕਿੰਨੇ ਕੁ ਗਲਤ ਆ ਹੋ ਗਏ।
ਨਹੀਂ ਨਹੀਂ, ਤੁਸੀਂ ਗੁਰਮੁਖ ਬੰਦੇ ਹੋ, ਗਲਤ ਨਹੀਂ ਹੈਗੇ।
ਦੇਖੋ ਜੀ, ਆਪਾਂ ਕਈ ਵਾਰੀ ਕੰਮਾਂ ਕਾਰਾਂ 'ਚ ਸਾਡੇ ਕੋਲ ਘਰਦਿਆਂ ਨੂੰ ਬੁਲਾ ਹੀ ਨਹੀਂ ਹੁੰਦਾ, ਕਈ ਵਾਰੀ ਬਾਹਰ ਚਲ ਜਾਈਦਾ ਤੇ ਸਾਨੂੰ ਇੱਥੋਂ ਪਤਾ ਲੱਗਦਾ ਵੀ ਕਈ ਵਾਰੀ ਬਜ਼ੁਰਗ ਬੋਲ ਕੇ ਦੱਸਦੇ ਨਹੀਂ ਸਾਨੂੰ।
ਮੈਂ ਘਰ ਨਾ ਹੋਵਾਂ, ਘਰ ਨਾ ਹੋਵਾਂ, ਫੋਨ ਆ ਜਾਂਦਾ ਮੁੰਡਿਆਂ ਦਾ, ਉਹਨੇ ਫੇਰ ਅੱਧੇ ਘੰਟੇ ਬਾਅਦ ਫੇਰ ਫੋਨ ਕਰਨਾ।
ਹਾਂਜੀ। ਹੂੰ ਹੂੰ
ਮੈਂ ਕਹਿਣਾ ਬਾਬਾ ਜੀ ਮੈਂ ਫੋਨ ਕੀਤਾ ਤੁਸੀਂ ਹੈ ਨਹੀਂ ਸੀਗੇ, ਸੁਣਾਓ ਕੀ ਹਾਲ ਆ?
ਹੂੰ ਬਹੁਤ ਸੋਹਣਾ।
ਠੀਕ ਹੈ, ਗੱਲ ਇੰਨੀ ਕਰਨੀ ਹੈ, ਸਿਹਤ ਦਾ ਕੀ ਆ?
ਬਸ ਬਸ ਬਸ। ਨਹੀਂ ਨਹੀਂ, ਬਹੁਤ ਸੋਹਣਾ।
ਹੈਂ,
ਮੈਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ। ਇੱਕ ਖੇਤਾਂ 'ਚ ਤੁਸੀਂ ਕੰਮ ਕਰਨ ਲੱਗੇ ਆ, ਦੂਜਾ ਤੁਸੀਂ ਮਨੋਂ ਖੁਸ਼ ਆ।
ਬਹੁਤ ਆਨੰਦ ਆ।
ਬਸ ਸਰੀਰਕ ਤੌਰ ਤੇ ਤਾਂ ਫਿੱਟ ਆ ਤੁਸੀਂ, ਮੈਂ ਦੇਖਿਆ, ਦੇਖੋ ਤਾਂ ਪੱਠੇ ਕਿੱਦਾਂ ਵੱਢਦੇ ਪਏ ਆ, ਤੇ ਮਨੋਂ ਖੁਸ਼ ਹੋਣਾ ਸਭ ਤੋਂ ਵੱਡੀ ਗੱਲ।
ਇਹ ਤਾਂ ਕੋਈ ਵੀ ਨਹੀਂ ਕਾਕਾ ਕੰਮ, ਜਿਹੜਾ ਉਸੇ ਕੰਮ ਕਰਨੇ ਨਾ ਗੱਲ ਕਹੀਦਾ ਕਹੀਦਾ।
ਹਾਂਜੀ, ਕਹੀਦਾ। ਹਾਂ ਹਾਂ।
ਹੋਰ ਉਹ ਪਾਣੀ ਦੇ ਬੰਦਾ ਮਿਲਿਆ ਨਹੀਂ, ਮੈਂ ਮੁੰਡੇ ਨੂੰ ਗਿਆ, ਮੈਂ ਪਾਣੀ ਦਾ ਕਹਿੰਦਾ ਮੈਂ ਅੱਜ ਨਹੀਂ ਕੱਲ੍ਹ ਨੂੰ ਆਵਾਂਗਾ।
ਹੂੰ।
ਕੱਲ੍ਹ ਨੂੰ ਤੈਨੂੰ ਕੀ ਕਰਨਾ ਸੀ, ਸਾਨੂੰ ਹੁਣ ਚਾਹੀਦਾ ਮੋਟਰ ਦਾ ਪਾਣੀ ਚਾਹੀਦਾ ਸੀਗਾ ਕਿ ਟੁੱਟ ਜਾਂਦੀਆਂ ਸੀ, ਵੱਟਾਂ ਪਾਈਆਂ ਵੀ ਸੀਗੀਆਂ।
ਅੱਛਾ ਅੱਛਾ ਅੱਛਾ। ਨਹੀਂ ਚਲੋ ਬਹੁਤ ਵਧੀਆ ਜੀ। ਦੇਖੋ ਮਾਤਾ ਜੀ ਐਡੀ ਉਮਰ ਦੇ ਵਿੱਚ ਲੱਗੇ ਆ, ਸਾਡੇ ਤਾਂ ਕਈ ਬਜ਼ੁਰਗ ਇਹਲੇ ਮੰਜੇ ਤੇ ਹੁੰਦੇ ਆ।
ਇਹ ਸਾਡੇ
ਆ ਜਾਓ ਆ ਜਾਓ, ਬਹੁਤ ਹੋ ਗਿਆ। ਦੇਖ ਲਓ,
ਜੇ ਕਿਤੇ ਆਏ ਗਏ ਤਾਂ ਲੈ ਜਿਓ ਤੋੜ ਕੇ ਆਪੇ ਹੀ।
ਮੈਂ ਨਾ ਮੈਂ ਪਤਾ ਕੀ ਮੈਂ ਤੁਹਾਨੂੰ ਦੱਸਾਂ, ਦੇਖੋ ਕਿੱਦਾਂ ਨਸੀਬਾਂ ਦੇ ਵਿੱਚ ਕੋਈ ਚੀਜ਼ ਹੁੰਦੀ, ਕਿਹਨੂੰ ਮਿਲਣਾ ਹੁੰਦਾ।
ਕੋਈ ਨੀ ਕੁਛ ਕਹਿੰਦਾ।
ਮੈਂ ਮੈਂ ਚੱਲਾਂ ਸੀ ਦਸੂਹੇ ਵੱਲ ਨੂੰ, ਦਸੂਹੇ ਤੋਂ ਮੁੜ ਕੇ ਆ ਗਿਆ,
ਅੱਛਾ, ਚਲੋ ਬਸ ਕਰੋ, ਇੰਨੇ ਕਾ
ਤੇ ਜਦੋਂ ਮੁੜ ਕੇ ਆਇਆ ਤਾਂ ਮੈਂ ਉੱਥੋਂ ਮੁੜਨ ਲੱਗਾ ਸੀ ਗੰਭੋਵਾਲ ਤੋਂ, ਫੇਰ ਮੈਂ ਇਹਨੂੰ ਆ ਗਿਆ, ਮੈਂ ਖੁੱਡੇ ਵਿੱਚ ਦੀ ਜਾਨਾ।
ਆਹ ਲੱਗਣਾ ਬਣ ਗਈਆਂ ਹੈ ਨਾ।
ਹਾਂ ਬਣ ਗਈਆਂ ਗੰਦਲਾਂ।
ਗੰਦਾ ਆਈਆਂ ਹੁਣ।
ਲਓ ਜੀ, ਬਹਿ ਜਾਓ,
ਉਹਦੇ ਵਿੱਚ ਪਊਗਾ, ਬੈਗ 'ਚ ਹੈਗਾ ਥਾਂ।
ਬੈਗ 'ਚ ਪਾ ਲਈਏ ਫਿਰ ਇਦਾਂ ਹੀ।
ਨਹੀਂ, ਆਹ ਲਿਆਓ ਨਾ, ਹਾਂ ਉਹ ਕੱਖ ਜਿਹਾ ਲਿਆਓ ਇੱਕ, ਉਹਨਾਂ ਏਦਾਂ ਲਪੇਟ ਲਈਏ।
ਠਹਿਰ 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 ਠਹਿਰ, ਉਹ ਨਹੀਂ,
ਮੇਰੀ ਗੱਲ ਸੁਣੋ, ਇਦਾਂ ਹੀ ਪੈ ਜਾਣਾ ਆ ਦੇ
ਮੈਂ ਕਿਹਾ ਝੋਲੀ ਪਾ ਕੇ ਨਾ ਉੱਤੋਂ ਬੰਨ੍ਹ ਦਿਓ।
ਰੱਖ ਏਦਾਂ। ਨਹੀਂ
ਨਾ, ਆ ਦੇਖੋ ਤਾਂ
ਨਹੀਂ ਨਹੀਂ,
ਨਹੀਂ, ਉਹਦਾ ਖਰਾਬ ਹੁੰਦਾ, ਉਹ
ਇਦਾਂ ਹੀ ਰੱਖ ਦਿਓ।
ਉਰੇ ਕਰੋ, ਉਰੇ ਕਰੋ,
ਨਹੀਂ
ਰੱਖੋ ਜਾਣਾ।
ਉਹ ਠਹਿਰ
ਨਹੀਂ ਨਹੀਂ,
ਨਹੀਂ ਕੋਈ ਨਹੀਂ,
ਜਾ।
ਉਹ ਖਰਾਬ ਹੁੰਦਾ ਹੈ, ਕੁਛ ਨਹੀਂ ਹੁੰਦਾ।
ਉਹ ਰੱਖ ਹੋ ਗਿਆ, ਰੱਖ ਹੋ ਗਿਆ, ਖਰਾਬ ਹੁੰਦਾ ਸਾਰਾ, ਖਰਾਬ ਹੋ ਜਾਣਾ। ਆ ਲਓ, ਬਹੁਤ ਆ, ਬਸ ਛੱਡ ਦਿਓ, ਇਦਾਂ ਹੀ ਬੰਨ ਲੈਣਾ ਮੈਂ ਹੌਲੀ ਦੇਣੀ।
ਉਹ ਫਿਰ ਆਹੋ, ਹੋਰ
ਚਲੋ ਬਸ
ਜੇ ਗੁੜ ਲੈਣਾ ਤਾਂ ਪਤਾ ਕਰ ਲਓ,
ਕੋਈ ਅੱਗੇ ਨਾ ਖੁੱਲ੍ਹਾ ਜਿਹਾ ਕਿ
ਵਾਹ ਹੋ ਗਿਆ, ਬਹੁਤ ਵਧੀਆ। ਬਸ ਨਹੀਂ ਝੋਲਾ ਰੱਖਣਾ, ਝੋਲਾ ਲਟਕਾ ਲੈਣਾ ਮੈਂ ਨਾਲ, ਬੰਨ ਲੈਣਾ।
ਝੋਲਾ ਏਦਾਂ ਹੀ ਰੱਖ ਲਓ। ਆਹੋ, ਏਦਾਂ ਹੀ ਏਦਾਂ ਪਈ ਲਟਕਾ ਲਓ।
ਹੋਰ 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 ਹੋਰ
ਜੇ ਗੁੜ ਦਾ ਪਤਾ ਕਰਨਾ ਤਾਂ ਉੱਥੇ
ਮੈਂ ਲੱਗਾ ਉੱਥੇ ਪਤਾ ਕਰਨ ਲੱਗਾ, ਉੱਥੇ ਲੱਗਾ।
ਹਾਂ ਇੱਥੋਂ ਹੀ ਲੰਘ ਜਾਓ।
ਚਲੋ ਚਲੋ ਠੀਕ ਆ ਜੀ, ਪੈਰੀ ਪੈਨੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚਲੋ ਚੰਗਾ ਚੰਗਾ ਪੁੱਤ।
ਚੰਗਾ ਬਾਬਾ ਜੀ।
ਬਸ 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 ਹੋ ਗਿਆ।
ਨਾ ਨਾ ਬਸ ਕਿਉਂ, ਲੈ ਦੱਸੋ, ਲੈ ਇਹ ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਦੇ ਪੈਰਾਂ 'ਚੋਂ ਹੀ ਮਿਲਦਾ ਸਭ ਕੁਝ ਜੀ, ਮੱਥਾ ਟੇਕ ਕੇ।
ਮੈਂ ਪੁੱਛ ਲਓ ਜੇ ਹੋਊਗਾ ਤਾਂ ਤੇ ਮਿਲ ਜਾਊਗਾ।
ਚਲੋ ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਾ।
ਮੈਂ ਇੱਕ ਨਿੱਕੀ ਤੈਨੂੰ ਹੋਰ ਗੱਲ ਦੱਸਣੀ ਹੈ, ਤੁਹਾਡਾ ਟਾਈਮ ਜਾਇਆ ਕੀਤਾ।
ਮੈਂ ਹਾਂਜੀ ਹਾਂਜੀ ਕੋਈ ਨਹੀਂ, ਲੈ ਦੱਸੋ, ਐ ਨਹੀਂ ਕਹਿਣਾ ਮੈਨੂੰ ਜਾਇਆ ਨਹੀਂ ਕੀਤਾ। ਅੱਜ ਮੇਰਾ ਦਿਨ ਤੁਸੀਂ ਵਧੀਆ ਕੀਤਾ, ਇਹ ਮੁੜ ਕੇ ਦਿਨ ਨਹੀਂ ਲੱਭਣੇ
ਅੱਛਾ ਗੁੜ ਉੱਥੋਂ ਉੱਥੋਂ।
ਆ ਪੁੱਛ ਲਓ ਫੇਰ ਮਿਲ।
ਮੈਨੂੰ। ਹਾਂਜੀ ਚਲੋ ਮੈਂ ਦੇਖ ਲੈਣਾ। ਚੰਗਾ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਆ ਚੰਗਾ ਚੰਗਾ।
ਓ ਜੀ ਬਾਬਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸ਼ੱਕਰ ਮਿਲ ਗਈ ਆ, ਗੁੜ ਕਹਿੰਦੇ ਕੱਲ ਨੂੰ ਕੱਢਣਾ ਆ।
ਇਹ ਜੇ ਮਾਰ ਲਏ ਗੁੜ।
ਤੇ ਤੁਸੀਂ ਬੜੀ ਜਲਦੀ ਆ ਗਏ ਹੈ। ਤੁਹਾਡੀ ਗੱਲ ਹੋ ਰਹੀ ਸੀ, ਮੈਂ ਕਿਹਾ ਮੈਂ ਬਾਬਾ ਜੀ ਕੋਲ ਖੜਾ ਸੀਗਾ, ਉਹ ਕਹਿੰਦੇ ਤਰਸੇਮ ਸਿੰਘ ਜੀ ਹੈਂ। ਮੈਂ ਕਿਹਾ ਮੈਂ ਨਾਮ ਪੁੱਛਣਾ ਹੀ ਭੁੱਲ ਗਿਆ, ਨਾਮ ਕੀ ਆ? ਤਰਸੇਮ ਸਿੰਘ। ਤੁਹਾਡਾ ਨਾਮ ਕੀ ਸੀ?
ਸ਼ਾਂਤੀ।
ਮੇਰਾ ਨਾਂ ਸ਼ਾਂਤੀ।
ਅੱਛਾ ਜੀ, ਸ਼ਾਂਤੀ। ਚਲੋ ਬਹੁਤ ਸੋਹਣਾ। ਚਲੋ ਗੁੜ ਕਹਿੰਦੇ ਕੱਲ ਨੂੰ ਕੱਢਣਾ, ਮੈਂ ਕਿਹਾ ਚਲੋ ਠੀਕ ਆ। ਚੰਗਾ ਜੀ, ਸਤਿ ਸ੍ਰੀ ਅਕਾਲ। ਆਉਂਦਾ ਜਾਂਦਾ ਮਿਲਦਾ ਰਵਾਂਗਾ ਤੁਹਾਨੂੰ ਮੈਂ ਜ਼ਰੂਰ ਜ਼ਰੂਰ।
ਇਹ ਵੀ ਹਾਂ, ਮੇਰੇ ਜ਼ਰੂਰ ਮਿਲਿਓ।
ਚਲੋ ਠੀਕ ਆ ਜੀ, ਚੰਗਾ।